ਅੱਜ ਚੱਲੇ ਆਂ ਜੀ ਆਪਾਂ ਗੁਰਦੁਆਰਾ ਕੰਗਣ ਘਾਟ ਤੋਂ ਗੰਗਾ ਦੇ ਵਿੱਚ। ਮੁੰਡੇ ਕਹਿੰਦੇ ਵੀ ਸਾਰੇ ਆਪਣੇ ਸਿੰਘ ਕਹਿੰਦੇ ਵੀ ਕਿਸ਼ਤੀ ਤੇ ਝੂਟਾ ਲੈਣਾ ਆਪਾਂ, ਤੇ ਆਪਾਂ ਚੱਲੇ ਅੱਜ ਗੰਗਾ ਦੇ ਪਰਲੇ ਪਾਸੇ ਪਿੰਡ ਆ ਕੋਈ ਬਿਹਾਰ ਦੇ ਵਿੱਚ। ਪਟਨਾ ਸਾਹਿਬ ਆਏ ਹੋਏ ਸੀ ਆਪਾਂ ਗੁਰੂ ਘਰਾਂ ਦੇ ਦਰਸ਼ਨ ਕਰਨ, ਤੇ ਸਾਰੇ ਸਿੰਘ ਨਾਲ ਨੇ। ਤੇ ਅੱਗੇ ਤੁਸੀਂ ਦੇਖੋਗੇ ਸਾਰਾ ਵਲੌਗ। ਉਧਰੋਂ ਕਿਸ਼ਤੀ ਆਈ ਹੈਗੀ, ਆਹ ਕਿਸ਼ਤੀ ਦਾ ਸਾਨੂੰ ਕੋਈ ਡਰਾਈਵਰ ਨਹੀਂ ਇੱਥੇ ਮਿਲਿਆ, ਤੇ ਉਹ ਕਿਸ਼ਤੀ ਤੇ ਜਾਂ ਇਹ ਤੇ ਆਪਾਂ ਜਾਵਾਂਗੇ ਪਰਲੇ ਪਾਰ ਗੰਗਾ ਦੇ। ਗੁਰਦੁਆਰਾ ਕੰਗਣ ਘਾਟ ਦੇ ਕੋਲ ਆ ਇਹ। ਆ ਸਾਹਮਣੇ ਕਿਸ਼ਤੀ ਆ ਗਈ ਜੀ, ਸਾਰੇ ਆਪਣੇ ਸਿੰਘ ਤੇ ਵਿੱਚ ਭੈਣਾਂ ਵੀ ਨੇ, ਸਾਰੇ ਜਾਣੇ ਗੰਗਾ ਦੇ ਵਿੱਚ ਘੁੰਮਣ ਜਾਂਦੇ ਆ।
ਭੈਣ ਚੋਦ ਨੂੰ ਅੱਗੇ ਤਾਂ ਦੇ ਦਾਂ।
ਕਿਸ਼ਤੀ ਦੇ ਵਿੱਚ ਹੀ ਸਾਰੇ ਸਿੰਘ ਚੜ ਗਏ ਆਪਣੇ ਤੇ
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ। ਤੇ ਸਾਰੇ ਸਿੰਘ ਚੜ ਗਏ ਤੇ ਇਦੋਂ ਬਾਅਦ ਜਾਂਦੇ ਆਪਾਂ ਇਦੋਂ ਅੱਗੇ ਪਿੰਡ ਆ ਇੱਕ ਗੰਗਾ ਦੇ ਵਿੱਚ ਦੀ।
ਹਾਂਜੀ ਬਾਬਾ ਜੀ, ਚੜ੍ਹਦੀ ਕਲਾ,
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਸੋਹਣਿਆ।
ਸਤਿ ਸ੍ਰੀ ਅਕਾਲ। ਸਾਰੇ ਸਿੰਘ ਇੱਧਰ ਬਹਿ ਗਏ ਬਈ। ਸਤਿ ਸ੍ਰੀ ਅਕਾਲ।
ਪੂਰੇ ਪੂਰੇ ਹੋਲੀ ਹੁਣ।
ਸਾਰੇ ਸਿੰਘ ਆ ਜਿਹੜੇ ਭਾਈ ਸਾਡੇ ਬਹਿ ਗਏ ਆ ਹੁਣ ਕਿਸ਼ਤੀ ਦੇ ਵਿੱਚ, ਤੇ ਅਗਲਾ ਸਫ਼ਰ ਅਸੀਂ ਜਿਹੜਾ ਇੱਧਰ ਜਾ ਰਹੇ ਆ ਕਰਨ। ਕਿਸ਼ਤੀ ਆਪਣੀ ਚੱਲ ਪਈ ਗੁਰਦੁਆਰਾ ਕੰਗਣ ਘਾਟ ਤੋਂ ਤੇ ਗੰਗਾ ਦੇ ਆਪਾਂ ਪਰਲੇ ਪਾਸੇ ਜਾਂਦੇ ਆ।
ਆ ਉਧਰ ਜਾਣਾ ਯਾਰ ਬੱਚਾ ਵਾਲੇ।
ਆ ਮੂਰੇ ਸਾਰਿਆਂ ਤੋਂ ਬਾਬਾ ਸਿਕੰਦਰ ਬੈਠਾ ਹੀ ਸਾਡਾ, ਉਦੋਂ ਇੱਧਰਲੀ ਸਾਈਡ ਵੱਡਾ ਗੜਾਸਾ ਤੇ ਛੋਟਾ ਗੜਾਸਾ ਕਿੱਥੇ ਬੈਠਾ ਹੋਇਆ? ਉਹ ਬੈਠਾ ਛੋਟਾ ਗੜਾਸਾ ਵੀ ਤੁਹਾਨੂੰ ਦਿਖਾਉਣੇ ਆ। ਉਹ ਬੈਠਾ ਛੋਟਾ ਗੜਾਸਾ, ਨਿਸ਼ਾਨ ਸਾਹਿਬ ਲਈ ਬੈਠਾ। ਇੱਕ ਕਿਸ਼ਤੀ ਉਹ ਪਿੱਛੇ ਹੋਰ ਆਉਂਦੀ ਆ, ਤੇ ਘੱਟੋ ਘੱਟ ਆਪਾਂ ਆ ਰਹੇ ਆ, ਵਾਹਵਾ ਆ ਰਹੇ ਆ, ਵਿਚਾਲੇ ਆ ਰਹੇ ਆਪਾਂ ਗੰਗਾ ਦੇ।
ਪਟਨਾ ਸਾਹਿਬ ਗੁਰਦੁਆਰੇ ਤੋਂ ਪੰਜ ਛੇ ਕਿਲੋਮੀਟਰ ਇਹ ਕੰਗਣ ਘਾਟ ਤੋਂ ਇੱਧਰ ਲਿਆਇਆ ਗੰਗਾ ਦੇ ਵਿੱਚ ਦੀ ਕਿਸ਼ਤੀ ਵਾਲਾ। ਤੇ ਆਪ ਸਾਰੇ ਜਣੇ ਆਪਾਂ ਉਤਰ ਗਏ ਤੇ ਇੱਥੇ ਬਰੇਤੀ ਬਰੇਤੀ ਪਈ ਹੈਗੀ ਵਾਧੂ ਗੰਗਾ ਦੇ ਵਿੱਚੋਂ ਜਿਹੜੀ ਨਿਕਲਦੀ ਹੈ। ਆ ਇੱਧਰਲੇ ਪਾਸੇ ਗੰਗਾ ਦੇ ਬਰੇਤੀ ਬਰੇਤੀ ਜਮਾ ਹੋ ਰਹੀ ਹੈ, ਗਿਣਤੀ ਮਿੰਤੀ ਨਹੀਂ ਹੈਗੀ ਵਾਧੂ, ਪੂਰੀ ਇੱਕ ਨੰਬਰ ਬਰੇਤੀ ਹੈ ਜਮਾ ਜਿਹੜੀ ਆਪਾਂ ਘਰਾਂ 'ਚ ਵਰਤਦੇ ਆ ਸੀਮੈਂਟ 'ਚ। ਸਿੰਘਾਂ ਨੇ ਲਾ ਤੇ ਝੰਡੇ ਗੰਗਾ ਦੇ ਵਿਚਾਲੇ ਪਾਰ ਕਰਕੇ ਇੱਧਰਲੇ ਪਾਸੇ ਖੜ ਗਏ। ਇੱਧਰ ਕੋਈ ਪਿੰਡ ਆ, ਉੱਥੇ ਜਾਵਾਂਗੇ ਆਪਾਂ। ਤੇ ਆ ਸ਼ਮਸ਼ੇਰ ਸਿੰਘ ਖਾਲਸਾ, ਸਿਕੰਦਰ ਸਿੰਘ, ਸਾਰੇ ਸਿੰਘ ਆਪਣੇ। ਆ ਇੱਕ ਕਿਸ਼ਤੀ ਹੋਰ ਆ ਗਈ ਪਿੱਛੋਂ। ਤੇ ਸਾਰੇ ਪਾਸੇ ਤੁਸੀਂ ਦੇਖਿਆ ਵੀ ਬਰੇਤੀ ਬਰੇਤੀ ਹੋਰ ਆ। ਉਹ ਸਾਹਮਣੇ ਪਤਾ ਨਹੀਂ ਕੋਈ ਘਾਹ ਜਾਂ ਕੀ ਹੈ ਇੰਨਾ। ਗੰਗਾ ਦੇ ਦੂਜੇ ਕੰਢੇ ਤੇ ਤਾਂ ਇਕੱਲੀ ਬਰੇਤੀ ਬਰੇਤੀ ਆ ਇੱਧਰਲੀ ਸਾਈਡ। ਤੇ ਬਸ ਇੱਧਰੋਂ ਆਪਣੇ ਦੋਸਤ ਸ਼ਮਸ਼ੇਰ ਸਿੰਘ ਖਾਲਸਾ, ਪ੍ਰਦੀਪ, ਹਰਜਿੰਦਰ ਤੇ ਬਾਬਾ ਸਿਕੰਦਰ, ਇੱਧਰ ਇੰਦਰਜੀਤ ਸਿੰਘ, ਇੱਧਰ ਸਤਨਾਮ ਸਿੰਘ ਤੇ ਬੱਗਾ ਸਿੰਘ, ਬਿੱਲੂ ਸਿੰਘ, ਗੁਰਤੇਜ ਸਿੰਘ ਤੇ ਸੁੱਖਾ ਸਿੰਘ। ਇੰਨੇ ਜਾਣੇ ਸਿੰਘ, ਸੋਲਾਂ ਜਾਣੇ ਆਏ ਸੀ ਅਸੀਂ ਇੱਧਰਲੇ ਪਾਰ। ਦੁਬਾਰੇ ਫੇਰ ਇੱਧਰਲੇ ਕੰਢੇ ਤੋਂ ਆਪਾਂ ਵਿਚਾਲੇ ਹੀ ਆ ਗਏ। ਇੱਧਰ ਕੋਈ ਪਿੰਡ ਕਹਿੰਦਾ ਸੀ, ਇਹ ਮੁੜ ਕੇ ਲੈ ਕੇ ਤਾਂ ਗਿਆ ਨਹੀਂਗਾ। ਆਹ ਦੇਖੋ ਗੰਗਾ ਦੇ ਵਿੱਚ ਮੱਛੀਆਂ ਫੜੀ ਜਾਂਦੇ ਵਿੱਚ। ਗੰਗਾ ਦਾ ਜਿਹੜਾ ਹਜ਼ਾਰਾਂ ਮਣ ਹਜ਼ਾਰਾਂ ਕਿਊਸਕ ਪਾਣੀ, ਜਿਹਦਾ ਕੋਈ ਅੰਦਾਜ਼ਾ ਨਹੀਂ ਵੀ ਕਿੰਨਾ ਹੋ ਸਕਦਾ ਗਾ। ਤੇ ਐਵੇਂ ਵੇਸਟ ਆ ਜਿਹੜਾ ਇਹ ਜਾ ਕੇ ਸਮੁੰਦਰ 'ਚ ਡਿੱਗਦਾ ਗਾ ਤੇ ਸਮੁੰਦਰ 'ਚ ਡਿੱਗਦਾ ਗਾ, ਉਹੀ ਖਰਾਬ ਹੋਈ ਜਾਂਦਾ। ਤੇ ਪੰਜਾਬ ਤੇ ਹਰਿਆਣੇ 'ਚ ਉਹੀ ਲੜੀ ਜਾਂਦੇ ਆ ਪਾਣੀ ਪਿੱਛੇ ਲੋਕ। ਜੇ ਇਹਨਾਂ ਨੇ ਦੇਣੇ ਆ ਤਾਂ ਆਹ ਪਾਣੀ ਪੰਜਾਬ ਤੱਕ ਜਾ ਸਕਦਾ ਨਹਿਰਾਂ ਰਾਹੀਂ।
ਸੁੱਖਾ ਸਰ ਦਾ ਹੀ ਆਸ਼ਾ ਬਣ ਗਿਆ ਅੱਜ। ਬਾਹਰ ਮੰਤਰ ਵਾਲਾ। ਓਹੋ। ਆ।